ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਬਰੀਡ ਦੀ ਝੋਟੀ ਲੈ ਕੇ ਆਏ ਆ। ਪਹਿਲਾ ਸੂਆ ਸੂਈ ਆ, ਫੁੱਲ ਹਾਈਟ ਦੇ ਵਿੱਚ ਆ। ਕੱਦ ਕਾਠ ਚੈੱਕ ਕਰੋ, ਫੇਸ ਬਿਊਟੀ ਚੈੱਕ ਕਰ ਸਕਦੇ, ਸਿੰਗ ਗੋਲ ਆ ਬਿਲਕੁਲ। ਤੁਹਾਨੂੰ ਨੇੜ ਤੋਂ ਚੈੱਕ ਕਰਵਾ ਦਿੰਦੇ ਆ। ਸਿੰਗ ਦੇਖ ਸਕਦੇ ਆ, ਬਿਲਕੁਲ ਗੋਲ ਆ, ਪਿਓਰ ਮੁਰ੍ਹਾ ਨਸਲ ਦੀ। ਅੱਜ ਤਰੀਕ ਤੀਹ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਕੱਦ ਕਾਠ ਬੰਨ੍ਹਵੇਂ ਚੈੱਕ ਕਰ ਸਕਦੇ ਆ, ਪਿੱਠ ਪੁੜਾ ਚੈੱਕ ਕਰਾ ਦਿਓ ਫਿਰ ਤੁਹਾਨੂੰ ਫਿਰ ਫਿਕਸ ਜੇ ਹਵਾਨੇ ਦੀ ਆ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਸਵੇਰ ਸਾਢੇ ਕੁ ਅੱਠ ਵਜੇ ਦਾ, ਹੁਣ ਚਵਾਈ ਹੋ ਚੁੱਕੀ ਹੈ ਇਹਦੀ। ਫੇਸ ਫੂਸ ਚੈੱਕ ਕਰ ਸਕਦੇ ਆ, ਐਨ ਪਿਓਰਾ ਪਿਓਰ ਮੁਰ੍ਹਾ ਨਸਲ ਦੀ ਹੈਗੀ, ਫੁੱਲ ਹਾਈਟ ਦੇ ਵਿੱਚ। ਥਣ ਚੈੱਕ ਕਰਵਾ ਦੇਣਾ ਤੁਹਾਨੂੰ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ। ਤੇ ਦੋ ਮਹੀਨੇ ਦੀ ਬਾਈ ਜੀ ਇਹ ਸੂਈ ਵੀ ਆ, ਵੀਹ ਤੋਂ ਪੱਚੀ ਦਿਨ ਹੋ ਗਏ ਇਹਨੂੰ ਟੀਕਾ ਭਰਾਏ ਨੂੰ। ਤੇ ਬੱਚਾ ਇਹਦਾ ਮਰਿਆ ਵੀ, ਐਕਸਪਾਇਰ ਆ, ਤੇ ਥਾਪੀ ਤੇ ਮਿਲਦੀ ਆ ਦੋਨੇ ਟਾਈਮ। ਹੁਣ ਨੌਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ। ਫੇਸ ਕੁਆਲਿਟੀ ਫਿਰ ਚੈੱਕ ਕਰ ਲਓ ਨੇੜ ਤੋਂ। ਤੇ ਸੱਜਰ ਨੇ ਬਾਈ ਇਹ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਦਿੱਤਾ ਪਿਆ, ਪਹਿਲਾ ਸੂਆ ਹੀ ਸੂਈ ਵੀ ਆ। ਤੇ ਵੀਹ ਤੋਂ ਪੱਚੀ ਦਿਨ ਟੀਕਾ ਭਰਾਏ ਨੂੰ ਹੋ ਗਏ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਝੋਟੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਸਕਦਾ। ਵਾਜਬ ਜਿਹਾ ਰੇਟ ਆ, ਦਾ ਕੋਈ ਬਾਹਲਾ ਰੇਟ ਨਹੀਂ ਹੈਗਾ। ਪਿੰਡ ਮੇਰਾ ਬਾਈ ਜੀ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਆ ਦੇਖ ਸਕਦੇ ਸਿੰਘ ਸਿੰਘ, ਬਹੁਤ ਘੱਟ ਰੇਟ ਤੇ ਝੋਟੀ ਸੇਲ ਆ। ਥਣ ਤੁਹਾਨੂੰ ਨੇੜ ਤੋਂ ਫਿਰ ਚੈੱਕ ਕਰਵਾ ਦੇਣਾ, ਦੇਖਣਾ ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਝੋਟੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੋ। ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ। Thank you very much.